ਹੁਣ ਤੀਸਰਾ ਜਦੋਂ ਜਦੋਂ ਅਸੀਂ ਪੜ੍ਹਦੇ ਹਾਂ, ਥੁਆਤੀਰੇ ਦੀ ਕਲੀਸਿਆ ਦੇ ਦੂਤ ਨੂੰ ਇਹੋ ਲਿਖ, ਭਾਈ ਪਰਮੇਸ਼ਰ ਦਾ ਪੁੱਤਰ, ਜਿਹਦੀ ਅੱਖੀਆਂ ਅਗਨੀ ਦੀ ਲਾਟ ਵਰਗੀਆਂ ਹਨ ਅਤੇ ਉਹਦੇ ਪੈਰ ਖਾਲਸ ਪਿੱਤਲ ਦੀ ਨਿਆਈ ਹਨ, ਉਹ ਇਹ ਆਖਦਾ ਹੈ, ਮੈਂ ਤੇਰੇ ਕੰਮਾਂ ਨੂੰ ਅਤੇ ਤੇਰੇ ਪ੍ਰੇਮ, ਨਿਹਚਾ, ਸੇਵਾ ਤੇ ਸਬਰ ਨੂੰ ਜਾਣਦਾ ਹਾਂ। ਨਾਲੇ ਇਸ ਲਈ ਤੇਰੇ ਪਿਛਲੇ ਕੰਮ ਪਹਿਲੇ ਨਾਲੋਂ ਵੱਧ ਹਨ, ਪਰ ਤਾਂ ਵੀ ਤੇਰੇ ਉੱਤੇ ਮੈਨੂੰ ਇਹ ਗਿਲਾ ਹੈ ਭਾਈ ਤੂੰ ਉਹ ਤੀਵੀਂ ਇਜ਼ਬਲ ਨੂੰ, ਜਿਹੜੀ ਆਪਣੇ ਆਪ ਨੂੰ ਨਬੀਆ ਕਰਕੇ ਦੱਸਦੀ ਹੈ, ਝੱਲੀ ਜਾਂਦਾ ਹੈ ਅਤੇ ਉਹ ਮੇਰੇ ਦਾਸਾਂ ਨੂੰ ਸਿਖਾਉਂਦੀ ਅਤੇ ਭਰਮਾਉਂਦੀ ਹੈ ਭਾਈ ਉਹ ਹਰਾਮਕਾਰੀ ਕਰਨ ਅਤੇ ਮੂਰਤੀ ਦੇ ਚੜ੍ਹਾਵੇ ਖਾਣ, ਅਤੇ ਮੈਂ ਉਹਨਾਂ ਨੂੰ ਉਹਨੂੰ ਵੇਲ ਦਿੱਤਾ ਭਾਈ ਉਹ ਤੋਬਾ ਕਰੇ, ਪਰ ਉਹ ਆਪਣੀ ਹਰਾਮਕਾਰੀ ਤੋਂ ਤੋਬਾ ਕਰਨੀ ਨਹੀਂ ਚਾਹੁੰਦੀ ਹੈ। ਵੇਖ, ਮੈਂ ਉਹਨੂੰ ਇੱਕ ਵਿਛਾਉਣੇ ਉੱਤੇ ਸੁੱਟ ਸੁੱਟਦਾ ਹਾਂ ਅਤੇ ਉਹਨਾਂ ਨੂੰ ਜਿਹੜੇ ਉਹਦੇ ਨਾਲ ਜਨਾਹ ਕਰਦੇ ਹਨ ਵੱਡੀ ਬਿਪਤਾ ਵਿੱਚ ਪਾ ਦਿਆਂਗਾ, ਜੇ ਉਹਨਾਂ ਉਹਦੇ ਕੰਮਾਂ ਤੋਂ ਤੋਬਾ ਨਾ ਕੀਤੀ। ਅਤੇ ਮੈਂ ਉਹਦੇ ਬਾਲਕਾਂ ਨੂੰ ਮਾਰ ਸੁੱਟਾਂਗਾ ਅਤੇ ਸਾਰੀ ਕਲੀਸਿਆ ਜਾਣ ਸਾਰੀ ਕਲੀਸਿਆ ਜਾਣ ਲੈਣਗੀਆਂ ਜੋ ਗੁਰਦਿਆਂ ਅਤੇ ਹਿਰਦਿਆਂ ਦਾ ਜਾਂਚਣ ਵਾਲਾ ਮੈਂ ਹੀ ਹਾਂ। ਅਤੇ ਮੈਂ ਤੁਹਾਡੇ ਵਿੱਚੋਂ ਹਰੇਕ ਨੂੰ ਤੁਹਾਡੀਆਂ ਕਰਨੀਆਂ ਦੇ ਅਨੁਸਾਰ ਫਲ ਦਿਆਂਗਾ। ਮੈਂ ਤੁਹਾਨੂੰ ਅਰਥਾਤ ਥੁਆਤੀਰੇ ਵਿੱਚ ਦੇ ਹੋਰਨਾਂ ਲੋਕਾਂ ਨੂੰ, ਜਿਨ੍ਹਾਂ ਕੋਲ ਇਹ ਸਿੱਖਿਆ ਨਹੀਂ ਹੈ ਅਤੇ ਜਿਹੜੇ ਉਹਨਾਂ ਗੱਲਾਂ ਤੋਂ ਮਹਿਰਮ ਨਹੀਂ ਜਿਹੜੀਆਂ ਸ਼ੈਤਾਨ ਦੀਆਂ ਡੂੰਘੀਆਂ ਗੱਲਾਂ ਕਹਾਉਂਦੀਆਂ ਹਨ। ਹਾਲੇਲੂਇਆ। ਕੀ ਗੱਲ ਕਹੀ? ਇੱਕ ਰੱਬ ਦੇ ਬੰਦੇ ਨੇ ਇਹ ਗੱਲ ਕਹੀ ਕਿ ਤੇਰੇ ਵਿੱਚ ਇੱਕ ਔਰਤ ਆ। ਇਜ਼ਬਲ ਦੇ ਬਾਰੇ ਜਾਣਦੇ ਕਿੰਨੇ ਜਣੇ? ਇਜ਼ਬਲ ਕੌਣ ਸੀਗੀ? ਅਹਾਬ ਰਾਜੇ ਦੀ ਰਾਣੀ ਸੀ ਉਹ ਇਸਰਾਇਲ ਵਿੱਚ। ਪਰ ਉਹ ਕੀ ਕਰਦੀ ਸੀ? ਮੂਰਤੀ ਪੂਜਾ ਕਰਦੀ ਸੀ ਉਹ। ਹਾਲੇਲੂਇਆ। ਕੀ ਕਰਦੀ ਸੀ? ਮੂਰਤੀ ਪੂਜਾ ਕਰਦੀ ਸੀ। ਆਪਣੇ ਲਈ ਸਾਢੇ ਚਾਰ ਸੌ ਮਤਲਬ ਉਹਨੇ ਨਬੀ ਤਿਆਰ ਕੀਤੇ ਹੋਏ ਸੀਗੇ। ਹਾਲੇਲੂਇਆ। ਪਰ ਉਹ ਪਰਮੇਸ਼ਰ ਦੇ ਕੀ ਸੀਗੀ? ਉਹ ਵਿਰੁੱਧ ਸੀਗੀ। ਰੱਬ ਦੇ ਦਾਸ ਔਰ ਦਾਸੀਆਂ ਨੂੰ ਕੀ ਕਰਦੀ ਸੀ? ਉਹ ਵਿਗਾੜਦੀ ਸੀਗੀ ਉਹ। ਹਾਲੇਲੂਇਆ। ਹਰਾਮਕਾਰੀ ਕਰਦੀ ਸੀ। ਹਾਲੇਲੂਇਆ। ਤਾਂ ਪਰਮੇਸ਼ਰ ਕੀ ਕਹਿੰਦਾ? ਮੈਂ ਉਹਨੂੰ ਕੀ ਕਰਾਂਗਾ? ਐਦਾਂ ਦੀ ਔਰਤ ਨੂੰ ਕੀ ਕਰਾਂਗਾ? ਹਾਲੇਲੂਇਆ। ਵਿਛਾਉਣੇ ਉੱਤੇ ਪਾ ਦਿਆਂਗਾ। ਹਾਲੇਲੂਇਆ। ਔਰ ਜਿਨ੍ਹਾਂ ਨੇ ਉਹਦੇ ਨਾਲ ਜ਼ਨਾ ਕੀਤਾ, ਮੈਂ ਉਹਨਾਂ ਨੂੰ ਵੀ ਵੱਡੀ ਬਿਪਤਾ ਦੇ ਵਿੱਚ ਪਾ ਦਿਆਂਗਾ। ਇੱਥੋਂ ਤੱਕ ਕਿ ਉਹਦੇ ਪੁੱਤਰਾਂ, ਉਹਦੇ ਧੀਆਂ ਨੂੰ ਕੀ ਕਰ ਦਿਆਂਗਾ? ਮਾਰ ਦਿਆਂਗਾ। ਹਾਲੇਲੂਇਆ। ਔਰ ਉਹਨਾਂ ਦੀਆਂ ਕਰਨੀਆਂ ਦਾ ਉਹਨਾਂ ਦੇ ਕੀ ਕਰਾਂਗਾ? ਵੱਟਾ ਦਿਆਂਗਾ ਉਹਨਾਂ ਨੂੰ। ਹਾਲੇਲੂਇਆ, ਹਾਲੇਲੂਇਆ। ਮੈਂ ਤੁਹਾਨੂੰ ਅਰਥਾਤ ਥੁਆਤੀਰੇ ਵਿੱਚ ਦੇ ਹੋਰਨਾਂ ਲੋਕਾਂ ਨੂੰ, ਜਿਨ੍ਹਾਂ ਕੋਲੇ ਸਿੱਖਿਆ ਨਹੀਂ ਹੈ ਅਤੇ ਜਿਹੜੇ ਉਹਨਾਂ ਗੱਲਾਂ ਤੋਂ ਮਹਿਰਮ ਨਹੀਂ ਜਿਹੜੀਆਂ ਸ਼ੈਤਾਨ ਦੀਆਂ ਡੂੰਘੀਆਂ ਗੱਲਾਂ ਕਹਾਉਂਦੀਆਂ ਹਨ। ਇਹ।
ਇਹ ਕਹਿੰਦਾ ਹਾਂ, ਪਰ ਮੈਂ ਤੁਹਾਡੇ ਉੱਤੇ ਹੋਰ ਭਾਰ ਨਹੀਂ ਪਾਉਂਦਾ, ਤਾਂ ਵੀ ਜੋ ਕੁਝ ਤੁਹਾਡੇ ਕੋਲ ਹੈ, ਮੇਰੇ ਆਉਣ ਤੱਕ ਉਹਨੂੰ ਤਕੜਾਈ ਨਾਲ ਫੜੀ ਰੱਖੋ। ਜਿਹੜਾ ਜਿੱਤਣ ਵਾਲਾ ਹੈ ਅਤੇ ਜਿਹੜਾ ਅੰਤ ਤੋੜੀ ਮੇਰੀਆਂ ਕੰਮਾਂ ਦੀ ਪਾਲਣਾ ਕਰਦਾ ਹੈ, ਉਹਨੂੰ ਮੈਂ ਕੌਮਾਂ ਉੱਤੇ ਇਖਤਿਆਰ ਦਿਆਂਗਾ ਅਤੇ ਉਹ ਲੋਹੇ ਦੇ ਡੰਡੇ ਨਾਲ ਉਹਨਾਂ ਉੱਤੇ ਹਕੂਮਤ ਕਰੇਗਾ, ਜਿਵੇਂ ਘੁਮਿਆਰ ਦੇ ਭਾਂਡੇ ਨੂੰ ਚਿਣੀ ਚਿਣੀ ਕਰੀਦਾ ਹੈ, ਜਿਸ ਪ੍ਰਕਾਰ ਮੈਂ ਵੀ ਆਪਣੇ ਪਿਤਾ ਕੋਲੋਂ ਪਾਇਆ। ਅਤੇ ਮੈਂ ਉਹਨੂੰ ਸਵੇਰ ਦਾ ਤਾਰਾ ਦਿਆਂਗਾ। ਜਿਹਦੇ ਕੰਨ ਹਨ ਸੋ ਸੁਣੇ ਭਾਈ ਆਤਮਾ ਕਲੀਸਿਆ ਨੂੰ ਕੀ ਆਖਦਾ ਆ। ਹਾਲੇਲੂਇਆ। ਤਾਂ ਵੀ ਕਹਿੰਦਾ ਤੁਹਾਡੇ ਵਿੱਚ ਥੋੜੇ ਜਣੇ ਹੈਗੇ ਜਿਨ੍ਹਾਂ ਨੇ ਇਦਾਂ ਦੀ ਸਿੱਖਿਆ ਨਹੀਂ ਪਾਈ ਹੈਗੀ, ਹਰਾਮਕਾਰੀ ਦੀ, ਜਨਾਹਕਾਰੀ ਦੀ। ਹਾਲੇਲੂਇਆ, ਹਾਲੇਲੂਇਆ। ਤੁਸੀਂ ਕੀ ਕਰਨਾ? ਉਹਨੂੰ ਜਿਹੜੀ ਪ੍ਰਭੂ ਦੀ ਸਿੱਖਿਆ ਨੂੰ ਤਕੜਾਈ ਨਾਲ ਫੜ ਕੇ ਰੱਖਣਾ ਆ। ਹਾਲੇਲੂਇਆ। ਕੀ ਕਰਨਾ ਉਹਨੂੰ? ਜਿਹੜਾ ਜਿੱਤਣ ਵਾਲਾ ਹੈ, ਉਹਨੂੰ ਮੈਂ ਕੀ ਦਵਾਂਗਾ? ਹਾਲੇਲੂਇਆ। ਕੀ ਦਊਂਗਾ ਉਹਨੂੰ? ਬੋਲੋ, ਕੀ ਕਹਿੰਦਾ ਪਰਮੇਸ਼ਰ? ਕਹਿੰਦਾ ਜਿਹੜਾ ਜਿੱਤਣ ਵਾਲਾ ਹੈ ਅਤੇ ਜਿਹੜਾ ਅੰਤ ਤੋੜੀ ਮੇਰੀਆਂ ਗੱਲਾਂ ਦੀ ਪਾਲਣਾ ਕਰਦਾ ਹੈ, ਉਹਨੂੰ ਮੈਂ ਕੌਮਾਂ ਤੇ ਇਖਤਿਆਰ ਦਿਆਂਗਾ। ਹਾਲੇਲੂਇਆ। ਉਹ ਕੀ ਕਰੇਗਾ? ਲੋਹੇ ਦੇ ਡੰਡੇ ਨਾਲ ਉਹਨਾਂ ਦਾ ਸੁਧਾਰ ਕਰੇਗਾ। ਜਿਵੇਂ ਕਹਿੰਦਾ ਘੁਮਿਆਰ ਕੀ ਕਰਦਾ ਆ? ਭਾਂਡੇ ਨੂੰ ਪਾਂਦਾ, ਉਹਦਾ ਕਿੱਦਾਂ ਦਾ ਗਲਤ ਕਰ ਦਿੰਦਾ ਆ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਯਿਰਮੀਯਾਹ ਨੂੰ ਇੱਕ ਘੁਮਿਆਰ ਦੇ ਕੋਲ ਲੈ ਕੇ ਗਿਆ। ਹਾਲੇਲੂਇਆ। ਕੀ ਕਹਿੰਦਾ? ਯਿਰਮੀਯਾਹ, ਕੀ ਦੇਖਿਆ? ਕਹਿੰਦਾ ਘੁਮਿਆਰ ਚੱਕ ਉੱਤੇ ਕੰਮ ਕਰ ਰਿਹਾ ਆ। ਹਾਲੇਲੂਇਆ। ਜਿਹੜਾ ਭਾਂਡਾ ਕਹਿੰਦਾ ਉਹਦੇ ਹੱਥ ਵਿੱਚ ਕਹਿੰਦਾ ਵਿਗੜ ਜਾਂਦਾ ਆ, ਤਾਂ ਉਹਨੂੰ ਕੀ ਕਰਦਾ? ਉਹ ਦੁਬਾਰਾ ਤਿਆਰ ਕਰਦਾ ਹੈ। ਹਾਲੇਲੂਇਆ। ਇਸੇ ਤਰ੍ਹਾਂ ਕਹਿੰਦਾ ਮੈਂ ਆ। ਹਾਲੇਲੂਇਆ। ਅਗਰ ਤੁਸੀਂ ਆਪਣੇ ਆਪ ਨੂੰ ਮੇਰੇ ਹੱਥ ਵਿੱਚ ਦਓਗੇ ਨਾ, ਤੇ ਤੁਸੀਂ ਜਿੱਦਾਂ ਦੇ ਮਰਜ਼ੀ ਹੋਵੋਗੇ ਨਾ, ਹਾਲੇਲੂਇਆ, ਤੇ ਮੈਂ ਕੀ ਕਰਾਂਗਾ? ਉਹਨੂੰ ਦੁਬਾਰਾ ਤਿਆਰ ਕਰ ਲਵਾਂਗਾ। ਹਾਲੇਲੂਇਆ, ਹਾਲੇਲੂਇਆ। ਕਹਿੰਦਾ ਜਿਹੜਾ ਜਿੱਤਣ ਵਾਲਾ ਆ, ਉਹਨੂੰ ਮੈਂ ਕੌਮਾਂ ਤੇ ਇਖਤਿਆਰ ਦਿਆਂਗਾ। ਉਹ ਲੋਹੇ ਦੇ ਡੰਡੇ ਨਾਲ ਉਹਦਾ ਕੀ ਕਰੇਗਾ ਫੇਰ? ਹਾਲੇਲੂਇਆ। ਜੇ ਨਾ ਸੁਧਰੇ ਤਾਂ ਪਰਮੇਸ਼ਰ ਲੋਹੇ ਦੇ ਡੰਡੇ ਨਾਲ ਤੁਹਾਡਾ ਕੀ ਕਰੇਗਾ ਫਿਰ? ਸੁਧਾਰ ਕਰੇਗਾ ਉਹਨਾਂ ਦਾ। ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਜਿਹਦੇ ਕੰਨ ਹਨ ਸੋ ਸੁਣੇ ਆਤਮਾ ਕਲੀਸਿਆ ਨੂੰ ਕੀ ਆਖਦਾ ਆ। ਹਾਲੇਲੂਇਆ।